ਪਹਿਲਾਂ ਤਾਂ ਵੀਡੀਓ ਇਹਦੀ ਬਣਾ।
ਕਿਹਦੀ?
ਮਨੀ ਪਲਾਂਟ ਦੀ।
ਅੱਛਾ।
ਇਹਦੇ ਤੇ ਫਿਰ ਕੁਝ ਵੀ ਨਹੀਂ। ਹਰ ਕਿਸੇ ਨੂੰ ਮਨੀ ਪਲਾਂਟ ਲਾਉਣਾ ਚਾਹੀਦਾ। ਘਰ ਦੇ ਵਿੱਚ ਜ਼ਰੂਰ ਹੋਣਾ ਚਾਹੀਦਾ।
ਅੱਛਾ।
ਪਰ ਰਿਸ਼ਤੇਦਾਰ ਕੋਈ ਵੀ ਆਉਂਦਾ ਨਾ, ਹੁਣ ਕਿ ਰਿਸ਼ਤੇਦਾਰ ਆਉਂਦਾ ਨਾ, ਪਹਿਲਾਂ ਸਾਡੇ ਮਨੀ ਪਲਾਂਟ ਨੂੰ ਪੈਂਦਾ, ਮਨੀ ਪਲਾਂਟ ਤੋੜਦੇ।
ਚੋਰੀ ਕਰਦਾ।
ਵੈਸੇ ਇੱਕ ਗੱਲ, ਹਰੇਕ ਰਿਸ਼ਤੇਦਾਰ ਦਾ ਪਤਾ ਲੱਗ ਜਾਂਦਾ ਨਾ ਕਿਹੜਾ ਚੋਰ ਹੈ ਤੇ ਕਿਹੜਾ ਸਾਧ ਹੈ।
ਸਹੀ ਗੱਲ, ਮਨੀ ਪਲਾਂਟ ਤੋੜ ਕੇ ਲੈ ਜਾਂਦਾ ਚੋਰ ਹੁਣ।
ਉਹਨਾਂ ਨੇ ਪਹਿਲਾਂ ਮਨੀ ਪਲਾਂਟ ਨੂੰ ਹੱਥ ਪਾਉਣਾ, ਉਹਨੂੰ ਪਹਿਲਾਂ ਰੱਖਣਾ ਆਪਦੇ ਜੇ।
ਆਪਣੀ ਗੱਡੀ ਕਿੱਧਰ ਗਈ ਓਏ?
ਗੱਡੀ ਲੈ ਗਿਆ।
ਅੱਛਾ।
ਮੈਂ ਕਈਆਂ ਨੂੰ ਵੇਖ, ਮੈਂ ਕੋਈ ਵੀ ਆਉਂਦਾ ਨਾ, ਮੈਂ ਸਾਰਿਆਂ ਨੂੰ ਵੇਖਿਆ ਤੋੜਦੇ, ਵੇਖ ਲੈਂਦੀ ਹਾਂ ਮੈਂ।
ਇਸ ਮਨੀ ਪਲਾਂਟ ਬਾਰੇ ਗੱਲ ਹੋ ਰਹੀ ਸੀ ਨਾ। ਹਾਂ। ਤੇ ਫਿਰ ਕਹਿ ਦਿਆ ਕਰ ਕਿ ਚੋਰੋ।
ਮੇਰੇ ਗੱਲ ਸੁਣ।
ਫੋਨ ਲੈਣ ਗਏ ਹੋ ਤੇ ਚਾਹ ਬੰਦਾ ਪੀਵੇ। ਕਰ ਅਸੀਂ ਨਾ ਪਰਲੇ ਟੇਬਲ ਚੈਨਲ ਵਾਲਾ ਲੈਂਦੇ ਨਾ, ਪਰਲੇ ਟੇਬਲ 'ਤੇ ਬੈਠੇ ਸੀ, ਦੋ ਟੇਬਲ ਛੱਡ ਕੇ।
ਇਹ 10 ਫੁੱਟ ਦਾ ਫਾਸਲਾ ਹੋਊਗਾ।
ਉਹ ਪੀਏ ਜਾ ਕਰ ਪਰਲੇ ਟੇਬਲ ਤੇ ਆਵਾਜ਼ ਆਏਗਾ, ਸ਼ੇਰੂ ਕਹਿੰਦਾ ਉਹ ਚੈੱਕ ਕਰ ਤੂੰ। ਨਹੀਂ ਨਹੀਂ ਯਾਰ ਇਹ ਠੀਕ ਹੈ ਨਾ ਲੜੀ, ਵਾਰ ਨਵਾਂ ਫੋਨ ਲੈ ਕੇ ਆਉਂਦੇ ਹਾਂ ਇੱਕ ਹੋਰ ਹੈ।
ਨਜ਼ਾਰੇ ਲੈਣੇ। ਮੈਂ ਇੱਕ ਸਵਾਲ ਪਾਵਾਂ ਤੇ ਜਵਾਬ ਦਿਓਗੇ?
ਹਾਂ।
ਨਜ਼ਾਰੇ ਆਪੇ ਆ, ਕੰਮ ਕੋਈ ਕਰਨਾ ਨਹੀਂ, ਵਿਹਲੇ ਰਹਿਣਾ ਹੈ।
ਹੂੰ।
ਕੰਮ ਕਹਿ ਦੀ ਤੇ ਮੈਨੂੰ ਕੰਮ ਹੈ, ਬਸ ਨਜ਼ਾਰੇ ਆ।
ਚੱਲ ਮੈਂ ਇੱਕ ਸਵਾਲ ਪਾਵਾਂ, ਤੁਸੀਂ ਬੁੱਝ ਦੋਗੇ?
ਬੁੱਝ, ਬੋਲੋ।
ਮੈਂ ਸਵਾਲ ਪਾਵਾਂ, ਓਨੇ ਵੱਜੇ ਹੋਣ, ਓਨੇ ਮਿੰਟ ਰਹਿੰਦੇ ਹੋਣ ਤੇ ਸੂਈ ਨੂੰ ਸੂਈ ਸਿੱਧੀ ਹੋਵੇ, ਦੱਸੋ ਕਿੰਨਾ ਟਾਈਮ ਹੋਊਗਾ?
ਹੂੰ। ਹੂੰ। ਦੱਸ ਪਾ, ਆਉਂਦਾ ਤੈਨੂੰ?
ਕਰ ਵਧੀਆ ਸਾਫ਼ ਹੋ ਜਾਣ ਜਿਹੜੇ, ਇੱਕ ਵੀ ਵਿੱਚ ਛਿਲਕਾ ਨਹੀਂ ਹੋਣਾ ਚਾਹੀਦਾ, ਸਾਰੇ ਵਧੀਆ ਸਾਫ਼।
ਹੈ ਕੀ ਹੈ ਇਹ?
ਹੈਂ, ਛੋਲੇ ਨੇ।
ਮੈਂ ਕਿਹਾ ਸਾਰੇ ਸਫਾਈ ਕਰਾ ਜਿਹੜੇ ਲਏ ਅੱਜ।
ਭੁੱਜੇ ਹੋਏ ਛੋਲੇ ਲਏ ਸੀਗੇ, ਚੈੱਕ ਕਰ ਤੂੰ, ਰਾਜਸਥਾਨੀ। ਉੱਤੋਂ ਛਿੱਲੜ ਜੇ ਲਾਈ ਜਾਂਦਾ ਸੀਗਾ, ਮੈਂ ਚੱਲ ਲਾ ਲਈਏ।
ਐਂ ਛਿੱਲੜ ਲੈਂਦੇ ਪਏ ਆ।
ਲੈ ਹੁਣੇ ਵੇਖ ਤੂੰ।
ਹੋਰ ਕਿਵੇਂ ਲੈਂਦੇ? ਐਵੇਂ ਸਫਾਈ ਹੁੰਦੀ ਨਹੀਂ ਤੂੰ ਚੱਕ।
ਉਹੀ ਹੈ, ਜਗਾੜੀ ਬੰਦੇ ਆ ਜਗਾੜੀ। ਲਵਲੀ ਓਏ, ਤੂੰ ਤਾਂ ਕਹਿੰਦਾ ਗੰਦ ਨਹੀਂ ਨਿਕਲਦਾ, ਚੈੱਕ ਕਰ ਤੂੰ।
ਸਾਫ਼ ਹੋ ਗਏ।
ਉਹ ਵੇਖ ਕਿੰਨੇ ਨਿਕਲ ਗਿਆ।
ਬਸ ਸਾਫ਼ ਹੋ ਗਏ।
ਹਾਂ, ਥੋੜੇ ਬਹੁਤ ਰਹਿ ਗਏ, ਇੱਕ ਹੋਰ ਕੀਤਾ ਹੋ ਜਾਣੇ ਸਾਫ਼ ਵਧੀਆ। ਆਪਾਂ ਹੁਣ ਐਤਕੀ ਪਤਾ ਹੈ ਕਿਵੇਂ ਬਣਾਉ, ਪਿਛਲੀ ਵਾਰੀ ਖਾਧੇ ਨਹੀਂ ਗਏ ਸੀ, ਘੱਟ ਖਾਧੀ ਗਈ ਸੀਗੀ।
ਹੂੰ।
ਆਪਾਂ ਐਤਕੀ ਸਮਾਨ ਕੀ ਕੀ ਪਾਵਾਂਗੇ ਇਹਦੇ 'ਚ?
ਐਤਕੀ ਤੇਲ ਪਾਵਾਂਗੇ ਵਿੱਚ, ਆਪਾਂ ਪਾਵਾਂਗੇ ਮਗਜ ਵਿੱਚ, ਬਦਾਮ ਦੀਆਂ ਗਿਰੀਆਂ, ਕਸਕਾਸ, ਅਖਰੋਟ ਪਾ ਲਾਂਗੇ ਵਿੱਚ।
ਹੂੰ। ਹੂੰ। ਅਖਰੋਟ ਪਾਉਣੇ ਆ। ਇੱਕ ਚੀਆ ਸੀਡ ਵੀ ਪਾਉਣੀ ਆਪਾਂ।
ਹਾਂ, ਕਾਜੂ ਪਾਓ, ਕੁਛ ਮਰਜ਼ੀ ਪਾਓ, ਉਹ ਤਾਂ ਆਪਦੀ ਜੇਬ ਸਾਥ ਦਿੰਦੀ ਹੈ ਤਾਂ ਸਾਰਾ ਕੁਛ ਪਾਓ।
ਨਹੀਂ ਆ। ਸਾਰਾ।
ਹਿਸਾਬ ਦਾ ਪਾਈ ਬਾਅਦ ਚ ਟੱਟੀਆਂ ਚ ਲੱਗ ਜਾਣਾ ਤੇਰੀ 2 ਮਿੰਟ ਬਾਅਦ।
ਤੂੰ ਘੱਟ ਖਾ ਲਿਆ ਕਰੀ, ਜਿੱਥੇ ਇੱਕ ਪਿੰਨੀ ਖਾਣੀ ਅੱਧੀ ਖਾ ਲਿਆ ਕਰੀ।
ਤੇ ਮੈਂ ਤਾਂ ਖਾਂਦਾ ਹੀ ਨਹੀਂ ਹੋਈ।
ਤੇਰਾ ਹੀ ਮੈਦਾ ਕਮਜ਼ੋਰ ਹੈ।
ਹੂੰ।
ਹੈਂ?
ਤੇ ਮੈਂ ਤਾਂ ਸਾਰਾ ਕੁਛ ਪਚਾ ਲੈਂਦਾ ਨਾ।
ਚੱਲ ਮੇਰਾ ਕਮਜ਼ੋਰ ਹੈ, ਤੂੰ ਨਾ ਟੱਟੀਆਂ ਲਵਾ ਲਈ।
ਹੂੰ।
ਹਾਂ, ਕੋਈ ਗੱਲ ਨਹੀਂ।